ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਨੂੰ ਸਭ ਨੂੰ ਸਵਾਗਤ ਹੈ ਜੀ। ਆਓ ਅੱਜ ਆਪਾਂ ਦੇਸੀ ਸ਼ਰਬਤ ਬਣਾਈਏ, ਲੂ ਅਤੇ ਗਰਮੀ ਤੋਂ ਬਚਣ ਲਈ ਤੇ ਹਾਜ਼ਮੇ ਨੂੰ ਠੀਕ ਰੱਖਣ ਲਈ। ਇਹ ਆਪਾਂ ਆਮ ਘਰ ਦੇ ਵਿੱਚ ਹੀ ਆਪਣੇ ਸਾਰਾ ਸਮਾਨ ਪਿਆ ਹੁੰਦਾ ਤੇ ਆਪਾਂ ਉਹਦੇ ਤੋਂ ਦੇਸੀ ਸ਼ਰਬਤ ਬਣਾ ਸਕਦੇ ਹਾਂ ਤੇ ਆਪਾਂ ਗਰਮੀ ਤੋਂ ਬਚ ਸਕਦੇ ਹਾਂ ਤੇ ਆਪਣੇ ਹਾਜ਼ਮੇ ਨੂੰ ਦਰੁਸਤ ਰੱਖ ਸਕਦੇ ਹਾਂ। ਇਹਦੇ ਵਾਸਤੇ ਆਪਾਂ ਨੂੰ ਕੀ ਚਾਹੀਦਾ, ਉਹ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਹਾਂ ਜੀ। ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਪੁਦੀਨੇ ਦੀਆਂ ਪੱਤੀਆਂ ਚਾਹੀਦੀਆਂ। ਇਹ ਹੁਣ ਪੁਦੀਨਾ ਆਪਾਂ ਨੇ ਗਰਮੀ ਸ਼ੁਰੂ ਹੋ ਗਈ ਤੇ ਆਮ ਹੀ ਆਪਣੇ ਘਰਾਂ ਵਿੱਚ ਵੀ ਫੁੱਟਣ ਲੱਗ ਗਿਆ, ਜਿਹੜਾ ਆਪਾਂ ਗਮਲਿਆਂ ਵਗੈਰਾ ਚ ਲਾਇਆ ਜਾਂ ਕਿਸੇ ਕਿਆਰੀ ਚ ਲਾਇਆ ਹੋਇਆ ਵਾ। ਤੇ ਸ਼ੱਕਰ ਵੀ ਤਾਜ਼ੀ ਹੈਗੀ ਆ ਹਜੇ, ਮਤਲਬ ਕਿ ਥੋੜ੍ਹਾ ਟਾਈਮ ਹੀ ਪਹਿਲਾਂ ਹਜੇ ਗੰਨਾ ਪੀੜ ਕੇ ਹਟੇ ਆ ਤੇ ਸ਼ੱਕਰਾਂ ਵੀ ਹਜੇ ਤਾਜ਼ੀਆਂ ਹੀ ਆ, ਮਤਲਬ ਕਿ ਜ਼ਿਆਦਾ ਪੁਰਾਣੀਆਂ ਨਹੀਂ ਹੋਈਆਂ ਹੈਗੀਆਂ। ਆਪਾਂ ਪੁਦੀਨਾ ਲੈ ਲੈਣਾ ਜੀ, ਆਪਾਂ ਸ਼ੱਕਰ ਲੈ ਲੈਣੀ ਆ ਤੇ ਆਪਾਂ ਇਹਦੇ ਵਿੱਚ ਨਿੰਬੂ ਲੈਣਾ ਤੇ ਆਪਾਂ ਇਹਦੇ ਵਿੱਚ ਕੱਚੀ ਅੰਬੀ ਲੈਣੀ ਆ। ਕੱਚੀ ਅੰਬੀ ਵੀ ਠੰਡੀ ਹੁੰਦੀ ਆ ਤੇ ਆਪਾਂ ਇਹਦਾ ਇਸਤੇਮਾਲ ਵੀ ਵਿੱਚ ਨਾਲ ਕਰਨਾ ਵਾ। ਤੇ ਆਪਾਂ ਥੋੜ੍ਹਾ ਜਿਹਾ ਲਵਾਂਗੇ ਜੀ ਅਦਰਕ, ਤਾਂ ਕਿ ਆਪਾਂ ਨੂੰ ਲੂ ਤੋਂ ਬਚਾਉਣ ਵਾਸਤੇ ਜਾਂ ਆਪਾਂ ਨੂੰ ਕੋਈ ਉਲਟੀ ਵਗੈਰਾ ਨਾ ਆਵੇ ਤੇ ਆਪਾਂ ਉਹ ਲੈਣਾ ਜੀ। ਇਹਦੇ ਵਿੱਚ ਆਪਾਂ ਲੈਵਾਂਗੇ ਜੀ ਸੇਂਧਾ ਨਮਕ ਵੀ ਲੈ ਸਕਦੇ ਆ ਤੇ ਆਪਾਂ ਜਿਹੜਾ ਲੱਸੀ ਵਾਲਾ ਮਸਾਲਾ ਹੁੰਦਾ ਜਾਂ ਸਕੰਜਵੀ ਵਾਲਾ ਮਸਾਲਾ ਹੁੰਦਾ, ਆਪਾਂ ਉਹ ਵੀ ਲੈ ਸਕਦੇ ਆ। ਲਓ ਜੀ, ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆ। ਪੰਜਾਂ ਮਿੰਟਾਂ ਵਿੱਚ ਇਹ ਦੇਸੀ ਸ਼ਰਬਤ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਆਪਾਂ ਤਿਆਰ ਕਰਦੇ ਆ ਸ਼ਰਬਤ। ਇਹਦੇ ਵਿੱਚ ਆਪਾਂ ਨੂੰ ਗੈਸ ਦੀ ਤਾਂ ਲੋੜ ਹੀ ਨਹੀਂ, ਆਪਾਂ ਮਿਕਸੀ ਵਿੱਚ ਹੀ ਕਰਨਾ। ਆਪਾਂ ਮਿਕਸੀ ਲੈ ਲਿਆ ਜੀ, ਪਲੱਗ ਪਹਿਲਾਂ ਹੀ ਲਾ ਲਈਏ ਜਾਂ ਆਪਾਂ ਇੱਕ ਜੱਗ ਲੈ ਲੈਣਾ। ਮੈਂ ਇੱਥੇ ਦੋ ਗਲਾਸ ਬਣਾਉਣ ਲੱਗੀ ਆ। ਮਤਲਬ ਕਿ ਜੇ ਤੁਸੀਂ ਇੱਕ ਗਲਾਸ ਦੇਸੀ ਸ਼ਰਬਤ ਦਾ ਬਣਾਉਣਾ ਵਾ ਕਿਸ ਵਾਸਤੇ, ਤਾਂ ਪੰਦਰਾਂ ਵੀਹ ਪੱਤੀਆਂ ਤੁਸੀਂ ਪੁਦੀਨੇ ਦੀਆਂ ਲੈ ਲਿਓ ਤੇ ਮੈਂ ਇੱਥੇ ਦੋ ਗਲਾਸ ਵੱਧ ਵੀ ਲੈ ਲਓ, ਕੋਈ ਨੁਕਸਾਨ ਨਹੀਂ ਕਰਦਾ। ਪੁਦੀਨਾ ਬਹੁਤ ਹੀ ਠੰਡਕ ਦਿੰਦਾ ਵਾ ਆਪਣੇ ਪੇਟ ਨੂੰ। ਪੁਦੀਨੇ ਨੂੰ ਧੋ ਕੇ ਤੇ ਇਹਦੇ ਵਿੱਚ ਪਾਉਣ ਲੱਗੀ ਆ ਜੱਗ ਦੇ ਵਿੱਚ। ਆਪਾਂ ਪਹਿਲਾਂ ਪੁਦੀਨੇ ਨੂੰ ਪੀਸਣਾ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਅਦਰਕ ਪਾ ਲੈਣਾ। ਅਦਰਕ ਜਿੱਦਾਂ ਆਪਾਂ ਬਿਲਕੁਲ ਜਿੰਨੀ ਆਪਣੀ ਆਹ ਉਂਗਲ ਦਾ ਪੋਟਾ ਹੁੰਦਾ ਇੱਕ, ਇੰਨਾ ਕੁ ਅਦਰਕ ਪਾਉਣਾ ਵਾ ਇਹਦੇ ਵਿੱਚ। ਲਓ ਜੀ, ਮੈਂ ਤਾਂ ਛਿਲਕੇ ਸਮੇਤ ਹੀ ਪਾ ਦਿੰਦੀ ਹੁੰਦੀ ਆ ਤਾਂ ਕਿ ਆਪਾਂ ਨੂੰ ਪੂਰੇ ਬੈਨੀਫਿਟ ਮਿਲ ਸਕਣ। ਤੇ ਮੈਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਅਦਰਕ ਪਾ ਦਿੱਤਾ। ਤੇ ਇੱਥੇ ਆ ਹੈਗੀ ਜੀ ਆਪਣੀ ਕੱਚੀ ਅੰਬੀ, ਇਹਨੂੰ ਉੱਪਰੋਂ ਛਿੱਲ ਕੇ ਅੰਬੀ ਆਪਾਂ ਉਹ ਲੈਣੀ ਜਿਹਦੇ ਵਿੱਚ ਰੇਸ਼ਾ ਨਾ ਬਣਿਆ ਹੋਵੇ। ਜਦੋਂ ਪਹਿਲਾਂ ਪਹਿਲਾਂ ਕੱਚੀਆਂ ਕੱਚੀਆਂ ਅੰਬੀਆਂ ਆਉਂਦੀਆਂ ਨਾ, ਤੇ ਆਪਾਂ ਉਹ ਅੰਬੀ ਲੈ ਲੈਣੀ। ਜਿਵੇਂ ਅੰਬੀ ਛਿੱਲ ਕੇ ਤੁਹਾਨੂੰ ਪਾ ਕੇ ਪਾਉਣੀ ਆ। ਇੱਕ ਮਿੰਟ ਟਾਈਮ ਲੱਗੂ ਮੈਨੂੰ ਛਿੱਲਣ ਨੂੰ। ਲਓ ਜੀ, ਮੈਂ ਅੰਬੀ ਛਿੱਲ ਲਈ ਆ ਤੇ ਇੱਥੇ ਆਪਾਂ ਅੰਬੀ ਵੀ ਪਾ ਦਿੰਦੇ ਆ। ਮੈਂ ਦੋ ਗਲਾਸਾਂ ਲਈ ਪਾ ਰਹੀ ਹਾਂ, ਦੋ ਗਲਾਸਾਂ ਲਈ ਮੈਂ ਇੱਕ ਛੋਟੀ ਜਿਹੀ ਅੰਬੀ ਪਾ ਰਹੀ ਹਾਂ। ਲਓ ਜੀ, ਬਿਲਕੁਲ ਕੱਚੀ ਅੰਬੀ ਆ, ਇਹਦਾ ਵਿਚਾਲੋਂ ਕੱਟੀ ਗਈ, ਇਹਦੇ ਹਜੇ ਕੋਈ ਰੇਸ਼ਾ ਵਗੈਰਾ ਨਹੀਂ ਬਣਿਆ ਹੋਇਆ। ਤੇ ਅੰਬੀ ਨੂੰ ਵੀ ਆਪਾਂ ਇਹਦੇ ਵਿੱਚ ਪਾ ਲੈਣਾ। ਇਹ ਸਰੀਰ ਨੂੰ ਬਹੁਤ ਠੰਡਕ ਦਿੰਦੀ ਆ, ਪੁਦੀਨਾ ਵੀ, ਕੱਚੀ ਅੰਬੀ ਵੀ ਤੇ ਅਦਰਕ ਆਪਾਂ ਇਸ ਚੀਜ਼ ਨੂੰ ਮਤਲਬ ਕਿ ਲੂ ਤੋਂ ਬਚਾਉਂਦਾ ਵਾ। ਤੇ ਆਪਾਂ ਅਦਰਕ ਵੀ ਇਹਦੇ ਵਿੱਚ ਪਾਉਣਾ। ਅਦਰਕ ਦਾ ਟੇਸਟ ਬਹੁਤ ਵਧੀਆ ਆਉਂਦਾ ਵਾ। ਤੇ ਅਦਰਕ ਆਪਾਂ ਜ਼ਿਆਦਾ ਨਹੀਂ ਪਾਉਣਾ, ਇੱਕ ਗਲਾਸ। ਜੀ ਇੱਥੇ ਮੈਂ ਅੰਬੀ ਨੂੰ ਕੱਟ ਕੇ ਪਹਿਲਾਂ ਅੰਬੀ ਨੂੰ ਸਾਬਤੀ ਨੂੰ ਧੋ ਲਓ ਤੇ ਫਿਰ ਉਹਨੂੰ ਛਿੱਲ ਕੇ ਇਹਦੇ ਵਿੱਚ ਕੱਟ ਕੇ ਪਾ ਦਿਓ। ਜੇ ਤਾਂ ਤੁਸੀਂ ਸੇਂਧਾ ਨਮਕ ਨਾਲ ਬਣਾ ਰਹੇ ਆ ਤਾਂ ਫਿਰ ਤਾਂ ਤੁਸੀਂ ਕਾਲੀਆਂ ਮਿਰਚਾਂ ਇਹਦੇ ਵਿੱਚ ਹੁਣ ਪਾ ਦਿਓ। ਜੇ ਤੁਹਾਡੇ ਕੋਲ ਸਕੰਜਵੀ ਵਾਲਾ ਮਸਾਲਾ ਜਾਂ ਲੱਸੀ ਵਾਲਾ ਮਸਾਲਾ ਹੈਗਾ ਤੇ ਫਿਰ ਤੁਹਾਨੂੰ ਕਾਲੀਆਂ ਮਿਰਚਾਂ ਇੱਥੇ ਪਾਉਣ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਕੋਲ ਨਹੀਂ ਹੈਗਾ, ਮਤਲਬ ਕਿ ਇਸ ਤੋਂ ਪਹਿਲਾਂ ਮੈਂ ਵੀਡੀਓ ਪਾ ਚੁੱਕੀ ਹਾਂ ਲੱਸੀ ਵਾਲੇ ਮਸਾਲੇ ਦੀ, ਹਾਜ਼ਮੇਦਾਰ ਲੱਸੀ ਵਾਲਾ ਮਸਾਲਾ, ਤੁਸੀਂ ਉਹਨੂੰ ਘਰੇ ਵੀ ਬਣਾ ਸਕਦੇ ਆ। ਤੇ ਲਓ ਜੀ, ਇੱਥੇ ਮੈਂ ਕਾਲੀਆਂ ਮਿਰਚਾਂ ਪਾ ਦਿੰਦੀ ਹਾਂ ਨਾਲ। ਇੱਕ ਗਲਾਸ ਦੇ ਮਗਰ ਤੁਸੀਂ ਪੰਜ ਕਾਲੀਆਂ ਮਿਰਚਾਂ ਪਾ ਦਿਓ, ਇੰਨੀ ਕੁ ਕਾਲੀ ਮਿਰਚ ਬਹੁਤ ਹੁੰਦੀ ਹੈ। ਲਓ ਜੀ, ਇਹਨਾਂ ਨੂੰ ਕਰਕੇ ਤੇ ਆਪਾਂ ਗ੍ਰਾਈਂਡ ਕਰ ਲੈਣਾ। ਪਹਿਲਾਂ ਇਹਨਾਂ ਨੂੰ ਪਾਣੀ ਨਹੀਂ ਪਾਉਣਾਗਾ, ਬਿਨਾਂ ਪਾਣੀ ਤੋਂ ਹੀ ਗ੍ਰਾਈਂਡ ਕਰਨਾ। ਰੁਕ ਰੁਕ ਕੇ ਕਰ ਲਾਂਗੇ। ਲਓ ਜੀ, ਆਪਾਂ ਜਿੱਦਾਂ ਚਟਨੀ ਕੁੱਟਦੇ ਹੁੰਦੇ ਆ ਉੱਦਾਂ ਆਪਾਂ ਗ੍ਰਾਈਂਡ ਕਰ ਲਿਆ ਪੁਦੀਨੇ ਨੂੰ, ਅਦਰਕ ਨੂੰ ਤੇ ਕੱਚੀ ਅੰਬੀ ਨੂੰ, ਤੇ ਵਿੱਚ ਕਾਲੀਆਂ ਮਿਰਚਾਂ ਪਾ ਕੇ ਇਹਨੂੰ ਆਪਾਂ ਦਰਦਰਾ ਜਿਹਾ ਕਰ ਲਿਆ, ਬਿਲਕੁਲ ਪੇਸਟ ਨਹੀਂ ਬਣਾਇਆ। ਤੁਸੀਂ ਦੇਖ ਸਕਦੇ ਜੀ, ਇੱਦਾਂ ਦਰਦਰਾ ਜਿਹਾ ਰੱਖ ਲਿਆ। ਇਹਦੇ ਵਿੱਚ ਆਪਾਂ ਲਾਹ ਦਿੰਦੇ ਆ ਜਿਹੜਾ ਆਪਣਾ ਹੈਗਾ, ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਸ਼ੱਕਰ ਪਾ ਦਿੰਦੇ ਆ। ਤੁਸੀਂ ਇੱਕ ਗਲਾਸ ਦੇ ਮਗਰ ਦੋ ਚਮਚੇ ਸ਼ੱਕਰ ਦੇ ਪਾ ਦਿਓ। ਆ ਮੇਰੇ ਕੋਲ ਚਾਰ ਚਮਚੇ ਸ਼ੱਕਰ ਦੇ ਆ, ਮੈਂ ਉਹ ਇਹਦੇ ਵਿੱਚ ਪਾਉਣ ਲੱਗੀ ਆ। ਸ਼ੱਕਰ ਵੀ ਜਦੋਂ ਪਾਣੀ ਦੇ ਵਿੱਚ ਭਿੱਜ ਜਾਂਦੀ ਆ, ਆਪਾਂ ਇਹਦੇ ਵਿੱਚ ਪਾਣੀ ਪਾਉਣਾ ਵਾ ਤੇ ਸ਼ੱਕਰ ਵੀ ਠੰਡੀ ਹੋ ਜਾਂਦੀ ਆ। ਪਾਣੀ ਤੇ ਸ਼ੱਕਰ ਦਾ ਘੋਲ ਵੈਸੇ ਵੀ ਗਰਮੀਆਂ ਦੇ ਵਿੱਚ ਸਿਹਤ ਲਈ ਚੰਗਾ ਵਾ। ਜੇ ਤੁਸੀਂ ਪਾਣੀ ਤੇ ਸ਼ੱਕਰ ਦਾ ਸਿੰਪਲ ਘੋਲ ਵੀ ਪੀ ਲਓ ਨਾ ਠੰਡਾ ਕਰਕੇ, ਤੇ ਉਹ ਵੀ ਤੁਹਾਨੂੰ ਬਹੁਤ ਐਨਰਜੀ ਦਿੰਦਾ ਤੇ ਤੁਹਾਨੂੰ ਗਰਮੀ ਤੋਂ ਬਚਾਉਂਦਾ ਵੀ ਆ। ਤੇ ਇਹਦੇ ਵਿੱਚ ਤਾਂ ਆਪਾਂ ਪੁਦੀਨਾ ਤੇ ਕੱਚੀ ਅੰਬੀ ਵੀ ਨਾਲ ਪਾ ਲਈ ਆ, ਤੇ ਇਹ ਤਾਂ ਬਹੁਤ ਹੀ ਗੁਣਕਾਰੀ ਬਣ ਜਾਣਾ ਸ਼ਰਬਤ। ਲਓ ਜੀ, ਆਪਾਂ ਸ਼ੱਕਰ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ। ਪਹਿਲਾਂ ਆਪਾਂ ਪਾਣੀ ਜ਼ਿਆਦਾ ਨਹੀਂ ਪਾਉਣਾਗਾ, ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ ਤਾਂ ਕਿ ਆਪਣੇ ਪੁਦੀਨੇ ਦਾ ਚੰਗੀ ਤਰ੍ਹਾਂ ਪੇਸਟ ਬਣ ਜਾਵੇ। ਜਿੱਥੇ ਤੁਹਾਨੂੰ ਪੇਸਟ ਬਣਾ ਕੇ ਦਿਖਾਉਂਦੇ ਆ। ਮੈਂ ਇੱਕ ਵਾਰੀ ਪਾਣੀ ਹੋਰ ਪਾਉਂਗੀ ਵਿੱਚ। ਆਪਾਂ ਜਿਵੇਂ ਦੋ ਗਲਾਸ ਬਣਾਉਣੇ ਆ ਤੇ ਮੈਂ ਓਨਾ ਪਾਣੀ ਪਾ ਕੇ ਦੁਬਾਰਾ ਦੁਬਾਰਾ ਗ੍ਰਾਈਂਡ ਕਰੂੰਗੀ। ਇਹਨੂੰ ਆਪਾਂ ਦੋ ਤਿੰਨ ਵਾਰੀ ਚ ਗ੍ਰਾਈਂਡ ਕਰਨਾ ਹੌਲੀ ਹੌਲੀ ਕਰਕੇ, ਤਾਂ ਕਿ ਆਪਾਂ ਮਿਕਸੀ ਨੂੰ ਗਰਮ ਨਹੀਂ ਹੋਣ ਦੇਣਾ, ਆਪਾਂ ਇਹਨੂੰ ਠੰਡੇ ਪ੍ਰੋਸੈਸ ਦੇ ਨਾਲ ਹੀ ਤਿਆਰ ਕਰੀਏ। ਜੀ ਇੱਥੇ ਆਪਾਂ ਦੋ ਤਿੰਨ ਵਾਰੀ ਪਾਣੀ ਪਾ ਕੇ ਇਹਨੂੰ ਪੀਸ ਲਿਆ, ਗ੍ਰਾਈਂਡ ਕਰ ਲਿਆ ਮਿਕਸੀ ਦੇ ਵਿੱਚ। ਇਹਦੇ ਵਿੱਚ ਹੁਣ ਆਪਾਂ ਆਈਸ ਪਾ ਦਿੰਦੇ ਹਾਂ। ਆਈਸ ਪਾ ਕੇ ਵੀ ਆਪਾਂ ਇੱਕ ਵਾਰੀ ਇਹਨੂੰ ਮਿਕਸ ਕਰ ਲਈਏ। ਉਹ ਆਈਸ ਤੁਸੀਂ ਜਿੰਨਾ ਕੁ ਠੰਡਾ ਪਸੰਦ ਕਰਦੇ ਆ ਉਨਾ ਕੁ ਆਪ ਵੀ ਪਾ ਲਿਓ। ਮੈਂ ਇਹਦੇ 'ਚ ਚਾਰ ਪੀਸ ਪਾਉਣ ਲੱਗੀ ਹਾਂ ਆਈਸ ਦੇ, ਤਾਂ ਕਿ ਗਰਮੀਆਂ ਵਿੱਚ ਆਪਣਾ ਠੰਡਾ ਠੰਡਾ ਪੀਣ ਨੂੰ ਜੀ ਕਰਦਾ। ਇਹ ਸ਼ਰਬਤ ਆਪਣਾ ਖੱਟਾ ਮਿੱਠਾ ਚਟਪਟਾ ਬਣ ਜਾਣਾ ਤੇ ਬਹੁਤ ਹੀ ਹਾਜ਼ਮੇ ਲਈ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ ਇਹ। ਤੇ ਮਿਕਸੀ ਨੂੰ ਹਮੇਸ਼ਾ ਤੁਸੀਂ ਸਲੋ ਤੇ ਹੀ ਰੱਖਿਓ, ਵਾਰੀ ਵਾਰੀ ਰੁਕ ਰੁਕ ਕੇ ਚਲਾਇਓ ਪਲਸ ਮੋਡ ਤੇ। ਲਓ ਜੀ, ਇੱਥੇ ਆਪਣਾ ਮਿਕਸੀ ਦਾ ਕੰਮ ਹੋ ਗਿਆ ਖਤਮ। ਦੇਖੋ ਜੀ, ਆਪਣਾ ਸ਼ਰਬਤ ਕਿੰਨਾ ਸੋਹਣਾ ਬਣਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਨਿੰਬੂ ਤੇ ਨਮਕ, ਉਹਨੂੰ ਪਾ ਕੇ ਆਪਾਂ ਗ੍ਰਾਈਂਡ ਨਹੀਂ ਕਰਨਾਗਾ। ਇਹ ਪੀਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਆ।
ਤੇ ਠੰਡਾ ਠਾਰ ਦੇਸੀ ਸ਼ਰਬਤ ਬਣਾ ਕੇ ਘਰੇ ਪੀਓ ਤੇ ਗਰਮੀ ਨੂੰ ਤੇ ਲੂ ਨੂੰ ਦੂਰ ਕਰਿਓ। ਲਓ ਜੀ, ਇੱਥੇ ਆਪਾਂ ਨਿੰਬੂ ਲੈ ਲੈਣਾ। ਨਿੰਬੂ ਆਪਾਂ ਪੌਣੀ ਰੱਖ ਲੈਣੇ, ਇਹਦੇ ਉੱਤੇ ਹੀ ਰੱਖ ਲੈਣੇ ਪੌਣੀ, ਬਾਅਦ 'ਚ ਵੀ ਪੁਣਨਾ ਹੀ ਆਪਾਂ। ਨਿੰਬੂ ਤੁਸੀਂ ਜਿੰਨਾ ਖੱਟਾ ਪਸੰਦ ਕਰਦੇ ਆ, ਕਿਉਂਕਿ ਆਪਣੀ ਅੰਬੀ ਪਾਈ ਹੋਈ ਹੈ ਵਿੱਚ ਇਹਦੇ, ਤੇ ਅੰਬੀ ਨੇ ਵੀ ਕੁਛ ਨਾ ਕੁਛ ਖੱਟਾ ਕਰਨਾ ਵਾ। ਤੇ ਆਪਾਂ ਇਹਦੇ ਵਿੱਚ ਦੋ ਗਲਾਸਾਂ ਦੇ ਵਿੱਚ ਇੱਕ ਨਿੰਬੂ ਪਾਵਾਂਗੇ, ਅੱਧਾ ਨਿੰਬੂ ਇੱਕ ਗਲਾਸ ਦੇ ਵਿੱਚ ਪਾਵਾਂਗੇ, ਤਾਂ ਕਿ ਆਪਣੇ ਬੀ ਵਿੱਚ ਨਾ ਜਾਣ। ਤੇ ਆਪਾਂ ਪਹਿਲੇ ਪੌਣੀ ਇਹਦੇ ਉੱਤੇ ਰੱਖ ਲੈਣੇ ਜੱਗ ਦੇ ਉੱਤੇ। ਲਓ ਜੀ, ਮੈਂ ਪੂਰਾ ਨਿੰਬੂ ਨਿਚੋੜ ਦਿੰਦੀ ਹਾਂ ਇਹਦੇ ਵਿੱਚ। ਨਿੰਬੂ ਤਾਂ ਜੇ ਤੁਹਾਨੂੰ ਘੱਟ ਵੀ ਲੱਗੇ ਤਾਂ ਦੁਬਾਰਾ ਹੋਰ ਵੀ ਨਿਚੋੜ ਸਕਦੇ, ਜੇ ਤੁਹਾਨੂੰ ਖੱਟਾ ਘੱਟ ਲੱਗੇ ਤਾਂ ਹੋਰ ਵੀ ਨਿਚੋੜ ਸਕਦੇ। ਨਿੰਬੂ ਤਾਂ ਗਰਮੀਆਂ ਲਈ ਬਹੁਤ ਹੀ ਵਧੀਆ ਹੈਗਾ। ਲਓ ਜੀ, ਇਹ ਪੰਜ ਮਿੰਟਾਂ ਵਿੱਚ ਘਰੇ ਤਿਆਰ ਹੋਣ ਵਾਲਾ ਸ਼ਰਬਤ ਆ, ਦੇਸੀ ਸ਼ਰਬਤ। ਤੇ ਨਾਲੇ ਘਰੇ ਆਪਣੇ ਸਮਾਨ ਪਿਆ ਹੁੰਦਾ, ਕਿਉਂਕਿ ਆਪਾਂ ਕੱਚੀਆਂ ਅੰਬੀਆਂ ਵੀ ਲੈ ਕੇ ਆਉਂਦੇ ਆ ਚਟਨੀ ਵਗੈਰਾ ਕੁੱਟਣ ਵਾਸਤੇ, ਤੇ ਨਿੰਬੂ ਵੀ ਆਪਣੇ ਘਰੇ ਹੁੰਦਾ, ਸ਼ੱਕਰ ਵੀ ਹੁੰਦੀ ਆ ਤੇ ਪੁਦੀਨਾ ਵੀ ਘਰੇ ਹੀ ਹੁੰਦਾ। ਇਹ ਆਪਾਂ ਜਿਹੜਾ ਬਾਹਰ ਗੰਨੇ ਦਾ ਰਸ ਪੀਂਦੇ ਆ ਨਾ, ਉਹਦੇ ਨਾਲੋਂ ਵੀ ਜ਼ਿਆਦਾ ਕਿਤੇ ਟੇਸਟੀ ਹੁੰਦਾ ਵਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ। ਜੇ ਤੁਹਾਡੇ ਕੋਲ ਸਿੰਧਾ ਨਮਕ ਹੈਗਾ ਤਾਂ ਤੁਸੀਂ ਇਕੱਲਾ ਸਿੰਧਾ ਨਮਕ ਪਾ ਦਿਓ, ਤੇ ਜੇ ਤੁਹਾਡੇ ਕੋਲ ਆਹ ਮਸਾਲਾ, ਲੱਸੀ ਵਾਲਾ ਮਸਾਲਾ ਬਣਿਆ ਹੋਇਆ ਹੈਗਾ, ਸਕੰਜਵੀ ਵਾਲਾ, ਲੱਸੀ ਵਾਲਾ, ਇਹ ਬਾਜ਼ਾਰੋਂ ਵੀ ਮਿਲ ਜਾਂਦਾ ਤੇ ਤੁਸੀਂ ਘਰੇ ਵੀ ਇਹਨੂੰ ਬਣਾ ਸਕਦੇ ਆ। ਲਓ ਜੀ, ਇਹ ਸਾਡਾ ਘਰੇ ਤਿਆਰ ਕੀਤਾ ਹੋਇਆ ਆਪਾਂ, ਤੇ ਮੈਂ ਇੱਕ ਚਮਚਾ ਭਰ ਕੇ ਇਹਦਾ ਵਿੱਚ ਪਾ ਦੂੰ, ਕਿਉਂਕਿ ਦੋ ਇਹਦੇ ਵਿੱਚ ਬਾਕੀ ਸਮਾਨ ਵੀ ਹੈਗਾ ਨਾ, ਇਕੱਲਾ ਨਮਕ ਨਹੀਂ ਹੈਗਾ। ਇਹਨੂੰ ਪਾ ਕੇ ਤੇ ਮੈਂ ਵਿੱਚ ਮਿਕਸ ਕਰ ਦਿੰਦੀ ਹਾਂ। ਹੁਣ ਆਪਾਂ ਮਿਕਸੀ ਨੂੰ ਨਹੀਂ ਚਲਾਉਣਾਗਾ, ਤੇ ਆਪਾਂ ਉੱਦਾਂ ਹੀ ਜਿੱਦਾਂ ਗਲਾਸ ਨਾਲ ਪਲਟ ਕੇ ਇਹਨੂੰ ਮਿਕਸ ਕਰ ਲੈਣਾ। ਤੇ ਫਿਰ ਆਪਾਂ ਇੱਕ ਵਾਰੀ ਇਹਨੂੰ ਪੋਣੀ ਦੇ ਨਾਲ, ਲਓ ਜੀ, ਆਪਾਂ ਚਮਚੇ ਦੀ ਸਹਾਇਤਾ ਦੇ ਨਾਲ ਇਹਨੂੰ ਸਾਰੇ ਨੂੰ ਹਿਲਾ ਲੈਣਾ। ਤੇ ਤੁਸੀਂ ਬਿਨਾਂ ਪੁਣੇ ਵੀ ਪੀ ਸਕਦੇ ਆ, ਤੇ ਤੁਸੀਂ ਜੇ ਪੁਣਨਾ ਤਾਂ ਪੁਣ ਕੇ ਪੀ ਸਕਦੇ ਆ, ਉਹ ਆਪਣੀ ਮਰਜ਼ੀ ਹੈ। ਲਓ ਜੀ, ਤੁਹਾਨੂੰ ਦਿਖਾਉਣੇ ਆਪਣਾ ਦੇਸੀ ਸ਼ਰਬਤ ਠੰਡਾ ਠਾਰ, ਗਰਮੀ ਤੇ ਲੂ ਤੋਂ ਬਚਣ ਲਈ। ਇਹਦੇ ਵਿੱਚ ਤੁਹਾਨੂੰ ਜਲਜੀਰੇ ਦਾ ਟੇਸਟ ਵੀ ਆਊਗਾ ਤੇ ਇਹਦੇ ਵਿੱਚ ਤੁਹਾਨੂੰ ਗੰਨੇ ਦੇ ਰਸ ਦਾ ਟੇਸਟ ਵੀ ਆਊਗਾ, ਤੇ ਬਹੁਤ ਹੀ ਵਧੀਆ ਤਿਆਰ ਹੁੰਦਾ ਵਾ। ਤੇ ਇਹਨੂੰ ਤੁਸੀਂ ਜੇ ਪਾਣੀ ਪਤਲਾ ਹੋਰ ਕਰਨਾ ਤਾਂ ਹੋਰ ਪਾਣੀ ਪਾ ਸਕਦੇ ਆ। ਮੈਂ ਦੋ ਗਲਾਸ ਹੀ ਤਿਆਰ ਕਰਨੇ ਸੀਗੇ ਤੇ ਮੈਂ ਦੋ ਗਲਾਸਾਂ ਵਾਸਤੇ ਬਸ ਇਹਨਾਂ ਤਿਆਰ ਕੀਤਾ ਵਾ। ਤੇ ਮੈਂ ਤਾਂ ਇਹਨੂੰ ਪੁਣ ਕੇ ਨਹੀਂ ਪੀਣਾਗਾ, ਤੇ ਤੁਸੀਂ ਪੁਣ ਕੇ ਪੀਣਾ ਤੇ ਪੁਣ ਕੇ ਪੀ ਸਕਦੇ ਆ, ਤੇ ਇਦਾਂ ਵੀ ਪੀ ਸਕਦੇ ਆ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਕਲਰ ਆਇਆ ਤੇ ਬਹੁਤ ਹੀ ਟੇਸਟੀ ਆ ਇਹ, ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਲਓ ਜੀ, ਆਪਣਾ ਘਰ ਦਾ ਦੇਸੀ ਸ਼ਰਬਤ ਹੋ ਗਿਆ ਤਿਆਰ, ਤੇ ਦੋ ਗਲਾਸਾਂ ਥੋੜ੍ਹਾ ਜਿਹਾ ਵੱਧ ਗਿਆ ਸੀ ਤੇ ਮੈਂ ਪੀ ਕੇ ਦੇਖ ਲਿਆ, ਬਹੁਤ ਹੀ ਜ਼ਿਆਦਾ ਟੇਸਟੀ ਆ, ਚਟਪਟਾ, ਖੱਟਾ ਮਿੱਠਾ। ਤੇ ਤੁਸੀਂ ਵੀ ਘਰ ਵਿੱਚ ਇਹ ਦੇਸੀ ਸ਼ਰਬਤ ਬਣਾ ਕੇ ਦੇਖਿਓ, ਤੇ ਲੂ ਤੇ ਗਰਮੀ ਤਾਂ ਤੁਹਾਡੇ ਨੇੜੇ ਵੀ ਨਹੀਂ ਆਉਣੀ ਹੈਗੀ, ਤੇ ਹਾਜ਼ਮਾ ਵੀ ਤੁਹਾਡਾ ਦਰੁਸਤ ਰਹੂਗਾ। ਜੀ ਆਪਾਂ ਫਿਰ ਇੱਕ ਵਾਰੀ ਪੀ ਲੈਂਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਜਿੱਦਾਂ ਜਲਜੀਰੇ ਦਾ ਪਾਣੀ ਹੁੰਦਾ, ਆਪਣੇ ਗੋਲਗੱਪਿਆਂ ਦਾ ਪਾਣੀ ਜਾਂ ਜਲਜੀਰਾ ਤੇ ਜਾਂ ਗੰਨੇ ਦਾ ਰਸ, ਤਿੰਨਾਂ ਚੀਜ਼ਾਂ ਦਾ ਇਹਦੇ ਵਿੱਚ ਟੇਸਟ ਆਉਂਦਾ ਵਾ। ਲਓ ਜੀ, ਤੁਸੀਂ ਵੀ ਘਰ ਵਿੱਚ ਤਿਆਰ ਕਰਿਓ ਦੇਸੀ ਸ਼ਰਬਤ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ।